ਸਾਰੇ ਉਮੀਦਵਾਰਾਂ ਨੂੰ ਸਿਆਸੀ ਅਖਾੜੇ ਦੇ ਵਿੱਚ ਉਤਾਰਿਆ ਜਾ ਰਿਹਾ ਹੈ ਤੇ ਉੱਥੇ ਹੀ 13 0 ਤੇ ਕੌਣ ਮਾਰੇਗਾ ਬਾਜੀ ਇਸ ਨੂੰ ਲੈ ਕੇ ਲਗਾਤਾਰ ਜਿਹੜਾ ਕਿ 4 ਜੂਨ ਨੂੰ ਫੈਸਲਾ ਹੋਵੇਗਾ ਤੇ ਪਹਿਲੇ ਹੀ ਸਿਆਸਤ ਪੂਰੀ ਤਰ੍ਹਾਂ ਪੱਕੀ ਹੋਈ ਹੈ ਤੇ ਉੱਥੇ ਹੀ ਸਿਆਸੀ ਅਖਾੜੇ ਦੇ ਵਿੱਚ ਉਮੀਦਵਾਰ ਉਤਰ ਚੁੱਕੇ ਨੇ ਤੇ ਇੱਕ ਦੂਜੇ ਨੂੰ ਟੱਕਰ ਦਿੱਤੀ ਜਾ ਰਹੀ ਹੈ ਸੁਖਬੀਰ ਬਾਦਲ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਤੇ ਜਿਸ ਦੇ ਵਿੱਚ ਉਹਨਾਂ ਨੇ ਸਾਰੇ ਵਿਰੋਧੀਆਂ ਨੂੰ ਲਲਕਾਰਿਆ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਹੁਣ ਅਕਾਲੀ ਦਲ ਦੇ ਪਾਰਟੀ ਨੂੰ ਵੋਟ ਪਾਇਓ ਤੇ ਤੁਹਾਨੂੰ ਪਤਾ ਹੀ ਆ ਕਿ ਜਿਹੜੀਆਂ ਸਾਰੀਆਂ ਪਾਰਟੀਆਂ ਉਹ ਦਿੱਲੀ ਤੋਂ ਚੱਲਣ ਵਾਲੀ ਐ ਤੇ ਪੰਜਾਬ ਦੇ ਵਿੱਚ ਜਿਹੜੀ ਕੋਈ ਇੱਕ ਪਾਰਟੀ ਐ ਉਹ ਵੀ ਸਿੱਖਾਂ ਦੀ ਉਹ ਹੈ ਸ਼੍ਰੋਮਣੀ ਅਕਾਲੀ ਦਲ ਤੇ ਜਿਸ ਦੇ ਦੌਰਾਨ ਉਹਨਾਂ ਨੇ ਕਾਂਗਰਸ ਪਾਰਟੀ ਨੂੰ ਲੈ ਕੇ ਵੀ ਪਲਟਵਾਰ ਕੀਤਾ ਐ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਸੁਖਵੀਰ ਬਾਦਲ ਦਾ ਹੋਰ ਕੀ ਕਹਿਣਾ ਇਲੈਕਸ਼ਨ ਦਾ ਸਮਾਂ ਆ ਗਿਆ ਐ ਇਲੈਕਸ਼ਨ ਦਾ سلسلہ ਆਜ਼ਾਦੀ ਦੇ ਬਾਅਦ ਲਗਾਤਾਰ ਚੱਲ ਰਿਹਾ ਐ ਸਰਕਾਰਾਂ ਆਉਂਦੀਆਂ ਸਰਕਾਰਾਂ ਚਲੇ ਜਾਂਦੀਆਂ ਕਿਤੇ ਆਪਾਂ ਸੋਚਿਆ ਕਿ ਕਿਹੜੀ ਪਾਰਟੀ ਨੇ ਕਿਹੜੇ ਲੀਡਰਾਂ ਨੇ ਕੀ ਕੀਤਾ ਜਿਹੜਾ ਮੈਂ ਆਪਣੇ ਦੇਸ਼ ਦਾ ਇਤਿਹਾਸ ਦੇਖਿਆ ਹੈ ਆਪਣੇ ਲੇਖਣਾ ਵਿੱਚ ਮੈਰਿਟ ਤੇ ਫੈਸਲੇ ਨਹੀਂ ਹੁੰਦੇ ਜਜ਼ਬਾਤ ਨਾਲ ਧੜੇਬੰਦੀ ਨਾਲ ਉਸ ਬੇਸਿਸ ਤੇ ਕਾਸਟ ਬੇਸਿਸ ਤੇ ਫੈਸਲੇ ਹੋ ਜਾਂਦੇ ਆ ਜੇ ਪੰਜਾਬੀ ਖਾਲਸਾ ਜੀ ਤੁਸੀਂ ਮੈਰਿਟ ਤੇ ਫੈਸਲਾ ਕਰੋ ਤੇ ਤੁਹਾਡਾ ਜਿਹੜਾ ਬਟਨ ਹੈ ਤੱਕੜੀ ਤੋਂ ਬਿਨਾਂ ਕਿਤੇ ਜਾ ਹੀ ਨਹੀਂ ਸਕਦਾ ਅੱਜ ਚਾਰ ਪਾਰਟੀਆਂ ਮੁਕਾਬਲੇ 'ਚ ਹੈ ਚਾਰਾਂ ਦਾ ਇਤਿਹਾਸ ਪਤਾ ਹੈ ਚਾਰਾਂ ਦੇ ਕੰਮ ਕਰਨ ਦੇ ਤਰੀਕੇ ਪਤਾ ਹੈ ਚਾਰਾਂ ਦੀ ਲੀਡਰਸ਼ਿਪ ਬਾਰੇ ਪਤਾ ਹੈ ਫਿਰ ਵੀ ਆਪਾਂ ਫੈਸਲੇ ਸਹੀ ਨਹੀਂ ਕਰਦੇ ਦੇਖੋ ਨੁਕਸਾਨ ਕਿਦਾ ਹੁੰਦਾ ਹੈ ਦੇਖੋ ਆਪਾਂ ਕਿਤੇ ਹੋਰ ਜਾ ਕੇ ਤਾਂ ਰਹਿ ਸਕਦੇ ਨਹੀਂ ਪੰਜਾਬ ਆਪਣਾ ਘਰ ਹੈ ਜੇ ਪੰਜਾਬ ਵਿੱਚ ਤਰੱਕੀ ਹੋਊਗੀ ਆਪਾਂ ਨੂੰ ਫਾਇਦਾ ਹੈ ਜੇ ਪੰਜਾਬ ਵਿੱਚ ਕੰਮ ਰੁਕ ਜੂਗਾ ਬੁਰਾ ਹਾਲ ਹੋ ਜੂਗਾ ਖਤਮ ਹੋ ਜੂਗੀ ਨੁਕਸਾਨ ਆਪਣਾ ਹੀ ਹੈ ਆਪਾਂ ਕੀ ਕਰਦੇ ਆ ਵੋਟਾਂ ਪਾ ਦਨੇ ਆ ਫਿਰ ਕਹਿੰਦੇ ਆ ਗਲਤੀ ਹੋ ਗਈ ਪਰ ਜਿਹੜੀ ਗਲਤੀ ਹੋ ਗਈ ਨਾ 5 ਸਾਲ ਜ਼ਿੰਦਗੀ ਤੇ ਖਰਾਬ ਹੋ ਜਾਂਦੇ ਤੁਹਾਡੇ 5 ਸਾਲ ਤੇ ਦੋ ਵਾਰ ਲਗਾਤਾਰ ਗਲਤੀ ਹੋ ਜਾਂ ਤਾਂ 10 ਸਾਲ 50 ਸਾਲ ਆਲਾ 60 ਸਾਲ ਦਾ ਹੋ ਜਾਂਦਾ 60 ਸਾਲ ਆਲਾ 70 ਸਾਲ ਦਾ ਹੋ ਜਾਂਦਾ 10 ਸਾਲ ਜ਼ਿੰਦਗੀ ਤੇ ਬਹੁਤ ਹੁੰਦੇ ਆ ਚਾਰ ਪਾਰਟੀਆਂ ਇੱਕ ਕਾਂਗਰਸ ਪਾਰਟੀ ਹੈ ਜੀ ਦਾ ਇਤਿਹਾਸ ਨੂੰ ਪਤਾ ਹੈ ਤੇ ਤੁਹਾਨੂੰ ਇਹ ਕੱਲ ਯਾਦ ਵੀ ਕਰਨੀ ਚਾਹੀਦੀ ਹੈ ਐ ਸਾਲ ਜਦੋਂ ਤੁਸੀਂ ਵੋਟ ਪਾਉਣ ਜਾਓਗੇ ਪਹਿਲੀ ਜੂਨ ਨੂੰ ਵੋਟ ਹੈ ਪਹਿਲੀ ਜੂਨ ਨੂੰ ਉਸ ਟਾਈਮ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਦਾ ਹਮਲਾ ਦਾ ਐਲਾਨ ਕੀਤਾ ਸੀ ਦਰਬਾਰ ਸਾਹਿਬ ਦਾ ਜਿਸ ਦਿਨ ਤੁਸੀਂ ਵੋਟਾਂ ਪਾਉਣ ਜਾਓਗੇ ਕੀ ਤੁਸੀਂ ਭੁੱਲ ਸਕਦੇ ਹੋ ਪ੍ਰਖਾਲਸਾ ਜੀ ਸਾਰੇ ਭੁੱਲ ਗਏ ਐ ਸਾਰੇ ਭੁੱਲੀ ਬੈਠੇ ਐ ਮੈਂ ਇੱਕ ਵਾਰ ਦੱਸ ਰਿਹਾ ਸੀ ਕੀ ਆਪਣੀ ਕੌਮ ਨੂੰ ਹੋ ਗਈ ਹੈ 84 ਦੇ ਕਤਲੇਆਮ ਹੋਏ 85 ਵਿੱਚ 50 ਦੇ ਇਲੈਕਸ਼ਨ ਹੋਏ 35 ਸੀਟਾਂ ਕਾਂਗਰਸ ਜਿੱਤੀ ਉਦੋਂ 35 ਸੀਟਾਂ ਜਿੱਥੇ ਉਹਨਾਂ ਦੀ ਜ਼ਮਾਨਤ ਜਬਤ ਹੋਈ ਚੈਦੀਆਂ ਸੀ ਐਮਐਲਏ ਬਣੇ ਆਹ ਤਾਂ ਆਪਾਂ ਪੰਜਾਬ ਆਪਾਂ ਫalse ਸਜ ਕੀ ਹੋ ਗਿਆ ਆਪਾਂ ਨੂੰ ਹੁਣ ਕਾਂਗਰਸ ਦੀ ਸਰਕਾਰ ਜਿਹਨੇ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਕੀਤਾ ਉਸ ਪਾਰਟੀ ਨੂੰ ਤਾਂ ਆਪਾਂ ਦੋ ਵਾਰ ਮੁੱਖ ਮੰਤਰੀ ਬਣਾਤੇ ਤਿੰਨ ਵਾਰ ਬਣ ਕੇ ਉਹਦੇ ਬਹੁਤ ਪੜੀ ਕਿੰਨੇ ਵਾਰ ਬਣ ਗਏ ਤੇ ਇੱਕ ਗੱਲ ਹੋਰ ਦੇਖੋ ਜਦੋਂ-ਜਦੋਂ ਬਣਿਆ ਇੱਕ ਨਿਸ਼ਾਨੀ ਉਹਨਾਂ ਦੀ ਨਹੀਂ ਹੈ ਕਿ ਉਹਨੇ ਆ ਕੰਮ ਕੀਤਾ ਹੁਣ ਦੂਜੀ ਪਾਰਟੀ ਦੇਖ ਲਓ ਇੱਥੇ ਹੁਣ ਭਾਰਤੀ ਜਨਤਾ ਪਾਰਟੀ ਇਕੱਲੇ ਹੋ ਗਏ ਜਦੋਂ ਤੱਕ ਸਾਡੇ ਨਾਲ ਸੀ ਆਪਣੀ ਕੌਮ ਦੇ ਉਹਨਾਂ ਹਿੰਮਤ ਨਹੀਂ ਸੀ ਕੋਈ ਹਿੰਮਤ ਕਰ ਸਕੇ ਆਪਣੇ ਕੌਮ ਹੁਣ ਕੀ ਹੋਇਆ ਅਲੱਗ ਹੋ ਗਏ ਨਾ ਤਖਤ ਹਜ਼ੂਰ ਸਾਹਿਬ ਦਾ ਜਿਹੜਾ ਬੋਰਡ ਹੈ ਆਪਣੇ ਗੁਰੂ ਘਰ ਦੇ ਇੱਕ ਐਕਟ ਬਣਿਆ ਜਿਹਦੇ ਰਾਹੀਂ ਗੁਰੂ ਘਰਾਂ ਦੀ ਮੈਨੇਜਮੈਂਟ ਹੈ ਤਖਤ ਹਜ਼ੂਰ ਸਾਹਿਬ ਦੇ ਬੋਰਡ ਤੇ ਇਹਨਾਂ ਨੇ ਬੋਰਡ ਹੀ ਬਦਲਤਾ ਸਾਰੇ ਆਰਐਸਐਸ ਦੇ ਬੰਦੇ ਲਾਤੇ ਤੁਸੀਂ ਦੇਖੋ ਆਪਣੇ ਤਖਤ ਹਜ਼ੂਰ ਸਾਹਿਬ ਦਾ ਬੋਰਡ ਹੁਣ ਕੰਟਰੋਲ ਉਹਨਾਂ ਕੋਲੇ ਚਲਾ ਗਿਆ ਤਖਤ ਪਤਨਾ ਸਾਹਿਬ ਦਾ ਕੰਟਰੋਲ ਉਹਨਾਂ ਨੇ ਲੈ ਲਿਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਜਿਹੜੇ ਆਪਣੇ ਸਿੰਬਲ ਤੇ ਜਿੱਤੇ ਸੀ ਸਾਰੇ ਆਪਾਂ ਲੇਕਡ ਬੋਡੀ ਸੀ ਆਪਣੀ ਆ ਸਰਸਾ ਦੇ ਸਾਰੇ ਆਪਣੀ ਕੋਲ ਰਾਤ ਰਾਤ ਉਹਨੂੰ ਬੀਜੇਪੀ ਸ਼ਾਮਿਲ ਕਰ ਲਿਆ ਤੇ ਸਾਰਾ ਮੈਨੇਜਮੈਂਟ ਲੈ ਗਏ ਸੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਪਾਰਲੀਮੈਂਟ ਦੇ ਐਕਟਰਾਂ ਹੀ ਬਣੀ ਐ ਜਿਹੜੇ ਅੰਗਰੇਜ਼ ਵੀ ਤੋੜ ਸਕੇ ਇਹਨਾਂ ਨੇ ਤੋੜ ਕੇ ਹਰਿਆਣਾ ਅਲੱਗ ਕਰ ਦਿੱਤਾ ਉਹ ਅਗਲਾ ਨਿਸ਼ਾਨਾ ਹੈ ਪੰਜਾਬ ਤੁਹਾਡਾ ਆਪਣਾ ਉਹਨਾਂ ਨੂੰ ਪਤਾ ਹੈ ਕਿ ਆਪਣੇ ਇੱਕ ਤਾਕਤ ਇੱਥੋਂ ਆਉਂਦੀ ਹੈ ਤੇ ਜਿਹੜਾ ਉਹ ਧੋਈ ਖਤਮ ਕਰਦੇ ਹੋ ਕਿ ਹਲੇ ਵੀ ਤੁਸੀਂ ਚੁੱਪ ਰਹੋਗੇ ਆ ਹੁਣੇ ਕਿਸਾਨ ਜਥੇਬੰਦੀਆਂ ਦੀ ਆਪਣੇ ਆ ਬਾਰਡਰ ਤੇ ਜਦੋਂ ਰੁਕੇ ਸੀ ਗੁਰੂ ਘਰਾਂ ਦੇ ਪਹਿਲੇ ਤਾਂ ਕੋਈ ਵੀ ਧੰਨੇ ਹੁੰਦੇ ਆ ਕੋਈ ਹੁੰਦਾ ਲੰਗਰ ਜਾਂਦੇ ਐ ਐਡ ਵੀ ਕੀ ਕੀਤਾ ਕਿਉਂਕਿ ਕਮੇਟੀ ਹਰਿਆਣਾ ਦੀ ਉਹਨਾਂ ਨੇ ਆਪਣੇ ਕੰਟਰੋਲ ਕਰ ਲਈ ਪੁਲਸ ਨੂੰ ਜੇ ਕਰੇ ਸੀ ਢਾਇਆ ਗਿਆ ਗੁਰਦਗਰੂ ਕਾਚ ਪਹਿਲੇ ਬੰਗਲਾ ਸਾਹਿਬ ਨਾਲ ਜੰਤਰ ਮੰਡ ਰੱਖ ਕੋਈ ਵੀ ਦੁਨੀਆ ਦਾ ਕੋਈ ਵੀ ਉਥੇ ਧਰਨਾ ਦੇ ਨਾਉਂਦਾ ਕਿਉਂਕਿ ਡੈਮੋਕਰੇਸੀ ਵਿੱਚ ਧਰਨਾ ਦੇਣਾ ਇੱਕ ਡੈਮੋਕਰੈਟਿਕ ਰਾਈਟ ਹੈ ਉਹ ਵਿਚਾਰੇ ਬੰਗਲਾ ਸਾਹਿਬ ਯਾਰ ਸੀਰਗਰ ਸਾਹਿਬ ਉਥੇ ਆ ਕੇ ਮੱਥਾ ਵੀ ਟੇਕਦੇ ਨਾਲੇ ਲੰਗਰ ਵੀ ਛਕਿਉਂਦੇ ਸੀ ਅਜੀਤ ਸਿੰਘ ਦੀ ਦਿੱਲੀ 'ਚ ਇਹਨਾਂ ਨੇ ਆਪਣੇ ਬੀਜੇ ਕਮੇਟੀ ਬਣਾਈ ਹੈ ਹੁਣ ਇਹਨਾਂ ਨੇ ਲੰਗਰ ਦੇਣਾ ਹੀ ਬੰਦ ਕਰਤਾ ਹੁਣ ਦੇਖੋ ਆਪਣੀ ਕੌਮ ਜੀ ਲੰਗਰ ਦੀ ਪ੍ਰਥਾ ਕੀ ਹੈ ਤੇ ਕਿਵੇਂ ਕਰ ਦਿੱਤਾ ਹੁਣ ਝਾੜੂ ਵਾਲੇ ਤੀਜੇ ਹਾਲਾਤ ਕੀ ਬਰਾਤਾ ਤੁਹਾਨੂੰ ਪਤਾ ਜੇ ਤੁਸੀਂ ਆਪਣੀ ਆਪਣੀ ਜੀ ਰਿਸ਼ਤਾ ਵੀ ਆਪਣਾ ਪਰਿਵਾਰ 'ਚ ਕਿਸੇ ਨਾਲ ਕਰਦੇ ਆਂ ਕੁਛ ਓਕੜ ਦੇਖਦੇ ਆਂ ਇਆ ਘਰ ਕਿਹਜਾ ਪਛੋਕੜ ਕੀ ਐ ਪੁਰਾਣਾ ਐਕਸਪੀਰੀਅੰਸ ਕੀਆ ਬਜ਼ੁਰਗ ਕੌਣ ਸੀ ਦਾਦੇ ਕੌਣ ਸੀ ਨਾਨੇ ਕੌਣ ਇੱਥੇ ਤਾਂ ਪਛੋਕੜ ਦੇਖੇ ਹੀ ਨਹੀਂ ਝਾੜੂ ਲੰਦਾ ਇੱਕ ਮੌਕਾ ਹੈ ਖਾਲਸਾ ਜੀ ਕੱਲੇ ਕੰਡ ਤੇ ਲਿਖਤਾ ਉਹਨਾਂ ਨੇ ਇੱਕ ਮੌਕਾ ਕੇਜਰੀਵਾਲ ਨੂੰ ਦੇ ਦਿਓ ਤੇ ਧੜਾ ਧੜ ਬਣਵੇ ਆਈ ਨਹੀਂ ਦੇਖਿਆ ਕਿ ਕਿਨੇ ਕੀ ਕੀਤਾ ਸਾਰੇ ਝਾੜੂ ਦੇ ਮਗਰ ਤੇ ਹੁਣ ਕਹਿੰਦੇ ਆ ਗਲਤੀ ਹੋ ਗਈ ਗਲਤੀ 5 ਸਾਲ ਵਾਸਤੇ ਹੋ ਗਈ ਥੋੜੀ 5 ਸਾਲ ਤੁਸੀਂ ਪਿੱਛੇ ਸੜਕਾ ਦੇਖੋ ਮੁੱਖ ਮੰਤਰੀ ਬੰਦਾ ਸਾਰੇ ਨੂੰ ਜੀ ਕਰਦਾ ਪਰ ਮੁੱਖ ਮੰਤਰੀ ਚਲਾਉਣੀ ਤੇ ਜਿੰਮਵਰੀ ਕੋਈ ਨਹੀਂ ਸੰਭਦਾ ਮੁੱਖ ਮੰਤਰੀ ਜੇ ਸਹੀ ਮੈਨੇ ਤੇ ਤੁਸੀਂ ਪੰਜਾਬ ਦਾ ਇhtیاز ਬਨ ਰਹੋ ਤੁਸੀਂ ਸਾਰੇ ਜਿੰਨੇ ਇੱਥੇ ਲੋਕ ਬੈਠੇ ਨਾ ਪੰਜਾਬ ਦੇ ਕਿਸੇ ਨਾ ਕਿਸੇ ਪਿੰਡ ਜਾਂ ਕਿਸੇ ਇਲਾਕੇ ਤੋਂ ਰਹਿਣ ਵਾਲੇ ਹੋ ਸਾਰੇ ਇੱਥੇ ਤੁਸੀਂ ਅਥੋੜਾ ਸੈਕਿੰਡ ਕਰ ਰਿਹਾ ਹੁਣ ਫਸਟ ਕਰ ਬਣ ਗਿਆ ਉਸ ਪਿੰਡ ਤੋਂ ਜਿੱਥੋਂ ਨਹੀਂ ਹੋ ਤੇ ਇੱਥੋਂ ਤੱਕ ਲੈਫਟ ਰਾਈਟ ਦੇਖਦੇ ਜਾਓ ਕੀ ਕੀ ਚੀਜ਼ ਬਣੀ ਹੈ ਪਤਾ ਕਰ ਲੋ ਕਿਸੇ ਚੀਜ਼ ਨੂੰ ਛੋ ਕੇ ਪਤਾ ਕਰ ਲੋ ਆਹ ਕਿਦੋਂ ਬਣਾਈ ਹੈ ਤੁਹਾਨੂੰ ਆਨਸਰ ਆਊਗਾ ਕਿਸ ਦਾ ਪ੍ਰਕਾਸ਼ ਸਿੰਘ ਜੀ ਬਾਦਲ ਦੀ ਸਰਕਾਰ ਦੇ ਦੌਰਾਨ ਅਕਾਲੀ ਸਰਕਾਰ ਦੇ ਦੌਰਾਨ ਬਣੀ ਹੈ ਜੇ ਕਿਊਬਲ ਦੇਖੋਗੇ ਚੱਲਦੇ ਕਨੈਕਸ਼ਨ ਅਕਾਲੀ ਦਲ ਨੇ ਦਿੱਤੇ ਆ ਤੇ ਬਿੱਲ ਵੀ ਮਾਫ ਕੀਤੇ ਆ ਇਹ ਖਾਲੇ ਕੱਟੂ ਕੱਸੀ ਉੱਤੇ ਟੱਕੂਗੇ ਨਹਿਰ ਉੱਤੇ ਟੱਕੂਗੇ ਕਾਲੀ ਸਰਕਾਰ ਨੇ ਬਣਾਈਆਂ ਇਹ ਮੰਡੀਆਂ ਤਰਫ ਜਾਉਗੇ ਕੌਣ ਟੱਕੂਗੇ ਕਾਲੀ ਸਰਕਾਰ ਨੇ ਬਣਾਈਆਂ ਇਹ ਤੁਸੀਂ ਅੱਜ ਪੰਜਾਬ ਦੇ ਕਿਸ ਕੋਨੇ ਤੇ ਇੱਥੇ ਹੋਣੇ 4 ਦਿਨ ਸੜਕਾਂ ਪਤਾ ਲੱਗਦਾ ਜਿਦੋਂ ਤੁਸੀਂ ਲੁਧਿਆਣੇ ਜਾਣੇ ਹੋ ਜਲੰਧਰ ਜਾਣੇ ਹੋ ਅੰਮ੍ਰਿਤਸਰ ਜਾਣੇ ਹੋ ਪਟੰਡੇ ਜਾਣੇ ਹੋ ਇੱਕ ਦਿਨ ਚ ਮੈਂ ਆ ਮਨਜ਼ੂਰ ਕਰਾ ਕੇ ਸ਼ੁਰੂ ਕਰਾਈਆਂ ਇੱਕ ਦਿਨ ਚ ਪਹਿਲੇ ਥੋੜੇ ਹਰ ਦੂਜੇ ਘੰਟੇ ਮੋ ਰੇਲਵੇ ਫਾਟਕਸ ਟਿਕਦੇ ਹੁੰਦੇ ਸੀ ਕਿਤੇ ਦੇਖੇ ਰੇਲਵੇ ਫਾਟਕ ਇੱਕ ਦੰਗੇ ਦੇ ਉਹ ਡਿਪਟੀ ਸੀਐਮ ਸੀ 190 ਫਾਟਕ ਮੈਂ ਮਨਜ਼ੂਰ ਕਰਾ ਕੇ ਬਣਾ ਦਿੱਤੇ ਰੇਲਵੇ ਉੱਪਰ ਪੁਲ ਬਣਾ ਦਿੱਤੇ ਆਹ 에어ਪੋਰਟ ਤੋਂ ਲੈ ਕੇ ਬੀਵੀ ਦੇ ਥਰਮਲ ਪਲੈਂਟ ਤੋਂ ਲੈ ਕੇ ਤੁਸੀਂ ਦੂਜਿਆਂ ਦੀ ਇੱਕ ਨਿਸ਼ਾਨੀ ਪੁੱਛ ਰਹੇ ਕੋਈ ਵੀ ਆਏ ਨਾ ਮੈਂ ਪੁੱਛਿਆ ਸੀ ਪਾਰਲੀਮੈਂਟ ਨੂੰ ਪੁੱਛਿਆ ਅਸੈਂਬਲੀ ਨੂੰ ਪੁੱਛਿਆ ਸੀ ਚੰਨੀ ਉਦੋਂ ਲੀਡਰ ਦੇ ਹਾਊਸ ਸੀ ਮੈਂ ਕਿਹਾ ਪੰਜ ਚੀਜ਼ਾਂ ਦੱਸ ਦਿਓ 10 ਸਾਲ ਕੈਪਟਨ ਰਿਹਾ ਹੈ ਨੇ ਦੱਸ ਕੇ ਮੈਂ ਕਿ 4 ਦੱਸ ਦਿਓ 3 ਦੱਸ ਦਿਓ 2 ਅਖੀਰ ਨੂੰ 1 ਕਿ ਆ ਗਿਆ ਨਾ ਕਹਿੰਦੇ ਪੈਚ ਵਰਕ ਕਰਾਈ ਆ ਸੜਕਾਂ ਤੇ ਜੇ ਪੈਚ ਵਰਕ ਕਰਾਉਣ ਵਾਲੀ ਸਰਕਾਰ ਬਣਾਉਣੀ ਆ ਤੁਹਾਡੇ ਹੱਥ ਆ ਫਿਰ ਕਿਸਮਤ ਤੁਸੀਂ ਆਪਣੇ ਬਣਾ ਰਹੇ ਹੋ ਖਰਾਬ ਵੀ ਆਪ ਕਰ ਰਹੇ ਹੋ ਇੱਥੇ ਕੋਈ ਵਪਾਰ ਕਰਦੇ ਨਾ ਜਿੰਨੀ ਵੱਡੀ ਇੰਡਸਟਰੀ ਆ ਕੋਈ ਇੰਡਸਟਰੀ ਵਪਾਰ ਕਰਦਾ ਇੱਕ ਬੰਦਾ ਜੇ ਚੰਗਾ ਤੁਸੀਂ ਆਪਣਾ ਮੈਨੇਜਰ ਰੱਖ ਲਓਗੇ ਇਹ ਚੰਗਾ ਐਮਡੀ ਲੈ ਲਵਾਂਗੇ ਮਾਰੀ ਕੱਲ ਦੀ ਫੇਲ ਕੰਪਨੀ ਨੂੰ ਪ੍ਰੋਫਿਟ ਹੀ ਆਉਂਦਾ ਜੇ ਮਾੜਾ ਬੰਦੇ ਲੱਭ ਲੂੰਗਾ ਤਾਂ ਪ੍ਰੋਫਿਟ ਵਾਲੀ ਕੰਪਨੀ ਨੂੰ ਡੋਕ ਦਿੰਦਾ ਇੱਕ ਬੰਦਾ ਹੀ ਤੁਹਾਨੂੰ ਕੱਲਾ ਇੱਕ ਮੰਤਰੀ ਜੁਸਨਾ ਚਾਹੀਦਾ ਕਿਹੜਾ ਮੁੱਖ ਮੰਤਰੀ ਬਣਾਉਣਾ ਜਿਹਦੇ ਤੇ ਤੁਹਾਨੂੰ ਭਰੋਸਾ ਹੈ ਜਿਹੜਾ ਪੰਜਾਬ ਨੂੰ ਅੱਗੇ ਲੈ ਜਾ ਸਕਦਾ ਹੈ ਮੋਹਲੀ ਵਾਲੇ ਕਿਸੇ ਮੋਹਲੀ ਪਹਿਲੇ ਪਹਿਲੇ ਕਿ ਗਰੇਆਂ ਦਾ ਹੀ ਚੰਦੀ ੜਿਕ ਨੰਬਰ ਪਜਕੂਲਾ 2 ਨੰਬਰ ਤੀਜੇ ਨੰਬਰ ਤੇ ਮੋਹਲੀ ਖਿੰਜ ਹੁੰਦੇ ਸੀ ਤੇ ਅੱਜ ਕੀ ਹੈ ਅੱਜ 1 ਨੰਬਰ ਤੇ ਪਹੁੰਚ ਗਿਆ ਮੈਂ ਕਹਿੰਦਾ ਸਾਰਿਆਂ ਨੂੰ ਕਰੋੜਪਤੀ ਬਣਾਉਣ ਵਾਲਾ ਮੈਂ ਆ